ਅ, ਸਾਰੇ ਸਰੋਤਿਆਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀ ਵੀਰਾਂ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ, ਜਾਣੀ ਕਿ Parvinder jit ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ। ਆਪਾਂ ਕਰਦੇ ਹਾਂ ਬਖਤੌਰ ਢਿੱਲੋਂ ਜੀ ਨਾਲ ਗੱਲਬਾਤ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਪੰਜ ਸੱਤ ਦਿਨ ਪਹਿਲਾਂ ਕੋਈ ਬੱਚੇ ਦੀ ਡੈਥ ਹੋ ਗਈ ਸੀਗੀ, ਅਕੀਲ ਕਰਕੇ ਨਾਮ ਸੀ ਉਹਨਾਂ ਦਾ ਤੇ ਉਹ ਮੁਹੰਮਦ ਮੁਸਤਫਾ ਦਾ ਬੇਟਾ ਸੀਗਾ ਜੀ। ਤੇ ਉਹ ਮੁਹੰਮਦ ਮੁਸਤਫਾ ਬਾਰੇ ਸਾਨੂੰ ਥੋੜੀ ਜਿਹੀ ਉਹਨਾਂ ਦੀ ਜਨਮ ਕੁੰਡਲੀ ਬਾਰੇ ਗਿਆਨ ਦਿਓ ਵੀ ਕੀ ਉਹਨਾਂ ਦੀ ਜਨਮ ਕੁੰਡਲੀ ਕੀ ਹੈ, ਮਾੜਾ ਜਿਹਾ ਦੱਸਿਓ ਉਹਨਾਂ ਬਾਰੇ।
ਦੇਖੋ, ਪਹਿਲੀ ਗੱਲ, ਮੁਹੰਮਦ ਮੁਸਤਫੇ ਦੇ ਬੇਟੇ ਦਾ ਨਾਂ ਸੀ ਅਕੀਲ।
ਜੀ।
ਪੈਂਤੀ ਸਾਲ ਉਹਦੀ ਉਮਰ ਸੀ, ਮੈਰਿਡ ਹੈ, ਦੋ ਉਹਦੇ ਬੱਚੇ ਹੈ, ਇੱਕ ਬੇਟਾ ਤੇ ਇੱਕ ਬੇਟੀ। ਸੋਲਾਂ ਅਕਤੂਬਰ ਨੂੰ ਉਹਦੀ ਮੌਤ ਹੁੰਦੀ ਹੈ।
ਠੀਕ।
ਉਹ ਤੋਂ ਬਾਅਦ ਉਹਦਾ ਵੀ- ਹੁੰਦਾ ਜਿਹੜਾ ਪੋਸਟਮਾਰਟਮ ਹੁੰਦਾ, ਪੋਸਟਮਾਰਟਮ ਤੋਂ ਬਾਅਦ ਉਹਦੀ ਡੈੱਡ ਬੋਡੀ ਹੈ ਜਿਹੜੀ, ਡੈੱਡ ਬੋਡੀ ਨੂੰ ਉਹਨਾਂ ਦਾ ਪਿੰਡ ਹੈ ਜਿਹੜਾ ਇਹਦੇ ਚ ਸਹਾਰਨਪੁਰ ਜ਼ਿਲ੍ਹੇ ਚ, ਯੂਪੀ ਦੇ ਵਿੱਚ ਪੈਂਦਾ ਹੈ, ਅਹ ਹਰਡੀ ਹਰੜ ਖੇੜੀ, ਉੱਥੇ ਲਿਆ ਕੇ ਉਹਨੂੰ ਦਫਨਾ ਦਿੱਤਾ, ਜੋ ਜਿਹੜਾ ਇਸਲਾਮ ਧਰਮ ਦੇ ਤੌਰ ਤਰੀਕਿਆਂ ਦੇ ਨਾਲ ਆਪਣੇ ਸੰਸਕਾਰ ਕਰਦੇ ਆ, ਉਹਨਾਂ ਨੂੰ ਦਫਨਾਉਂਦੇ ਆ, ਪਰ ਓਵਰਆਲ ਆਪਾਂ ਇਹਨੂੰ ਕਵਾਂਗੇ ਵੀ ਸੰਸਕਾਰ ਹੀ ਹੈ, ਉਹਦਾ ਕਰ ਦਿੱਤਾ।
ਯੂਪੀ ਦੇ ਜੀ, ਹੜ ਕੇ ਜੀ ਜੀ
ਉਹ ਤੋਂ ਬਾਅਦ ਉਹਨਾਂ ਦੀ ਇੱਕ ਵੀਡੀਓ ਆਉਂਦੀ ਹੈ। ਉਹ ਵੀਡੀਓ ਜਿਹੜੀ ਕਿਹਾ ਜਾਂਦਾ ਕਿ ਸਤਾਰਾਂ ਅਗਸਤ ਦੀ ਹੈ, ਸੋਲਾਂ ਮਿੰਟ ਤੇ ਗਿਆਰਾਂ ਸਕਿੰਟ ਦੀ ਇਹ ਵੀਡੀਓ ਹੈ। ਉਸ ਵੀਡੀਓ ਦੇ ਰਾਹੀਂ ਉਹ ਆਪਦੇ ਪਰਿਵਾਰ ਤੇ, ਆਪਦੇ ਬਾਪ ਤੇ, ਆਪਦੀ ਮਾਂ, ਭੈਣ, ਵਾਈਫ ਦੇ ਉੱਤੇ ਕੁਝ ਇਲਜ਼ਾਮ ਲਾਉਂਦਾ ਹੈ।
ਜੀ।
ਔਰ ਉਹਨਾਂ ਦੇ ਵਿੱਚੋਂ ਕਹਿੰਦਾ ਕਿ ਮੈਨੂੰ ਤੰਗ ਪਰੇਸ਼ਾਨ ਬਹੁਤ ਕੀਤਾ ਜਾਂਦਾ ਸੀ। ਪ੍ਰੋਫੈਸ਼ਨਲੀ ਉਹ ਬੰਦਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦਾ ਸੀ, ਕਹਿੰਦੇ ਆ ਵੀ ਪ੍ਰੈਕਟਿਸ ਕਰਦਾ ਹੈ, ਪਰ ਜੇ ਆਪਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪ੍ਰੈਕਟਿਸਿੰਗ ਵਕੀਲਾਂ ਦੀ ਗੱਲ ਕਰੀਏ ਤਾਂ ਜਿੰਨੀ ਉਹਨਾਂ ਦੀ ਗਿਣਤੀ ਹੈ, ਉਦੋਂ ਜ਼ਿਆਦਾ ਗਿਣਤੀ ਉਹਨਾਂ ਲੋਕਾਂ ਦੀ ਹੈ ਜਿਹੜੇ ਬੰਦੇ ਉੱਥੇ ਆਉਂਦੇ ਨਹੀਂ, ਜਾਂਦੇ ਨਹੀਂ, ਪਰ ਉਹ ਰਜਿਸਟਰਡ ਜ਼ਰੂਰ ਹੈ ਬਾਰ ਕੌਂਸਲ ਦੇ ਕੋਲੇ ਕਿ ਜੀ ਇਹ ਵਕੀਲ ਹੈਗੇ ਹੈ।
ਜੀ।
ਮੈਨੂੰ ਨਹੀਂ ਪਤਾ ਵੀ ਅਕੀਲ ਉੱਥੇ ਸੱਚਮੁੱਚ ਪ੍ਰੈਕਟਿਸ ਕਰਦਾ ਸੀ ਜਾਂ ਮਤਲਬ ਸਾਇਲੈਂਟ ਮੈਂਬਰ ਸੀ ਉੱਥੇ ਦਾ, ਠੀਕ ਹੈ।
ਨਹੀਂ ਕਰਦਾ ਜੀ।
ਚਲੋ, ਉਹ ਜਿਹੜੀ ਹੁਣ ਉਹ ਗੱਲ ਕਹਿੰਦਾ, ਪੜ੍ਹਿਆ ਲਿਖਿਆ, ਮੈਂ ਵੀ ਉਹ ਵੀਡੀਓ ਸੁਣੀ ਹੈ, ਤੁਸੀਂ ਵੀ ਸੁਣੀ ਹੈ। ਉਸ ਵੀਡੀਓ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਉੱਤੇ ਜਦੋਂ ਇਲਜ਼ਾਮ ਲਾਉਂਦਾ ਹੈ ਤੇ ਉਹ ਕਹਿੰਦਾ ਕਿ ਮੈਨੂੰ ਟੌਰਚਰ ਕੀਤਾ ਗਿਆ, ਮੈਨੂੰ ਟੌਰਚਰ ਕੀਤਾ ਗਿਆ।
ਟੌਰਚਰ।
ਕਹਿੰਦਾ ਮੇਰੇ ਤੇ ਇਹ ਇਲਜ਼ਾਮ ਲਾਏ ਗਏ ਕਿ ਮੈਂ ਨਸ਼ੇ ਕਰਦਾ, ਤੇ ਇਹ ਵੀ ਉਹਨੇ ਗੱਲ ਕਹੀ ਹੈ ਕਿ ਮੈਨੂੰ ਰਿਹੈਬਿਲੇਸ਼ਨ ਰਿਹੈਬਿਲੇਸ਼ਨ ਜਿਹੜਾ ਹੈ, ਰਿਹੈਬਿਲੇਸ਼ਨ ਸੈਂਟਰ ਦੇ ਵਿੱਚ ਮੇਰੀ ਮਰਜ਼ੀ ਦੇ ਬਗੈਰ ਮੇਰੇ ਮਾਪਿਆਂ ਨੇ ਜਮ੍ਹਾਂ ਕਰਵਾਇਆ।
ਸੈਂਟਰ ਹੈ ਜੀ। ਜੀ ਜੀ।
ਰਵਿੰਦਰ ਜੀ, ਗੱਲ ਇਹ ਹੈ, ਜੇ ਰਿਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਕਿਸੇ ਬੰਦੇ ਨੂੰ ਜਮ੍ਹਾਂ ਕਰਵਾਇਆ ਜਾਂਦਾ ਹੈ, ਦਾਖਲ ਕਰਵਾਇਆ ਜਾਂਦਾ ਹੈ ਨਸ਼ਾ ਛਡਾਊ ਕੇਂਦਰ ਦੇ ਵਿੱਚ, ਤੇ ਇਹਦਾ ਮਤਲਬ ਬੰਦੇ 'ਚ ਗੜਬੜ ਤਾਂ ਹੈਗੀ ਹੈ, ਨਸ਼ਾ ਤਾਂ ਉਹਨੇ ਕੀਤਾ ਹੀ ਹੋਣਾ, ਕਿਉਂਕਿ ਜਿਹੜੇ ਵੱਡੇ ਘਰਾਂ ਦੇ ਕਾਕੇ ਹੈ ਉਹਨਾਂ ਵੱਲ ਮਾਪਿਆਂ ਵੱਲੋਂ ਧਿਆਨ ਨਹੀਂ ਦਿੱਤਾ ਜਾਂਦਾ।
ਬਿਲਕੁਲ ਜੀ। ਜੀ।
ਆਪਾਂ ਥੋੜਾ ਜਿਹਾ ਇੱਥੇ ਮਗਰੋਂ ਜਾਂਦੇ ਹਾਂ ਵੀ ਉਹ ਬੰਦੇ ਦੀ ਡੈਥ ਹੋ ਗਈ।
ਜੀ।
ਡੈਥ ਹੋ ਗਈ ਤੇ ਡੈਥ ਹੋਣ ਤੋਂ ਬਾਅਦ ਫਿਰ ਕੋਈ ਸ਼ਮਸ਼ੂਦੀਨ ਨਾਮ ਦਾ ਬੰਦਾ ਮਲੇਰਕੋਟਲੇ ਦਾ, ਉਹਨੇ ਚੱਕ ਕੇ ਇੱਕ ਐਪਲੀਕੇਸ਼ਨ ਦਿੱਤੀ ਕਿ ਇਹਦੀ ਜਾਂਚ ਕਰਾਈ ਜਾਵੇ।
ਮੇਰੇ ਕੋਲ ਜੀ।
ਸ਼ੁਰੂ ਦੇ ਵਿੱਚ ਮੈਨੂੰ ਵੀ ਉਹ ਜਾਪਦਾ ਸੀ ਕਿ ਉਹਦਾ ਪੋਸਟਮਾਰਟਮ ਨਹੀਂ ਹੋਇਆ, ਲੇਕਿਨ ਇਹ ਗੱਲ ਕਨਫਰਮ ਹੋ ਗਈ ਹੈ, ਉੱਥੋਂ ਦੀ ਪੁਲਿਸ ਨੇ ਕਨਫਰਮ ਕਰ ਦਿੱਤੀ ਹੈ ਕਿ ਇਹਦੇ ਇਹਦਾ ਪੋਸਟਮਾਰਟਮ ਹੋਇਆ ਪੰਚਕੂਲਾ ਦੇ ਹਸਪਤਾਲ ਦੇ ਵਿੱਚ।
ਜੀ।
ਔਰ ਹੁਣ ਜਦੋਂ ਕੰਪਲੇਂਟ ਕਰਤੀ, ਕੰਪਲੇਂਟ ਤੋਂ ਬਾਅਦ ਜ਼ਰੂਰੀ ਹੈ ਕਿ ਕੇਸ ਰਜਿਸਟਰ ਕੀਤਾ ਜਾਵੇ। ਸ਼ਮਸ਼ੂ ਸ਼ਮਸ਼ੂਦੀਨ ਨੇ ਜਿਹੜੀ ਕੰਪਲੇਂਟ ਕੀਤੀ, ਉਹ ਮਲੇਰਕੋਟਲੇ ਦਾ ਰਹਿਣ ਵਾਲਾ ਹੈ।
ਜੀ।
ਉਸ ਕੰਪਲੇਂਟ ਦੇ ਵਿੱਚ ਜਿਹੜਾ ਹੈਗਾ ਇੱਕ ਐਫ ਆਈ ਆਰ ਦਰਜ ਹੋ ਗਈ ਹੈ ਬੀ ਐਨ ਐਸ ਦੀ ਅੰਡਰ ਸੈਕਸ਼ਨ ਜਿਹੜੀ ਇੱਕ ਸੌ ਧਾਰਾ ਦੀ ਇੱਕ ਤੇ ਅਠਾਹਠ, ਇਹਦੇ ਤਹਿਤ ਐਫ ਆਈ ਆਰ ਹੋ ਗਈ ਹੈ। ਐਫ ਆਈ ਆਰ ਦੇ ਵਿੱਚ ਮੁਹੰਮਦ ਮੁਸਤਫੇ ਦਾ ਨਾਮ ਹੈ, ਉਹਦੀ ਵਾਈਫ ਹੈ ਰਜੀਆ ਸੁਲਤਾਨਾ, ਉਹਦਾ ਨਾਮ ਹੈ, ਜਿਹੜੀ ਹੈਗੀ ਹੈ ਉਹਦੀ ਵਾਈਫ ਹੈ ਅਕੀਲ ਦੀ, ਉਹਦਾ ਨਾਮ ਹੈ ਤੇ ਉਹਦੀ ਭੈਣ ਦਾ ਨਾਮ ਹੈ।
ਚਾਰ
ਚਾਰਾਂ ਦੇ ਨਾਂ ਦੇ ਉੱਤੇ ਐਫ ਆਈ ਆਰ ਹੋ ਗਈ। ਉੱਥੋਂ ਦੀ ਜਿਹੜੀ ਹੈਗੀ ਹੈ ਡੀ ਸੀ ਪੀ, ਉਹ ਡੀ ਸੀ ਪੀ ਦੀ ਇੱਕ ਜਿਹੜੀ ਸਟੇਟਮੈਂਟ ਮੈਂ ਦੇਖੀ ਸੀ, ਉਹਦੇ ਉਹ ਕਹਿੰਦੀ ਹੈ ਕਿ ਇੱਕ ਏ ਸੀ ਪੀ ਦੀ ਅਗਵਾਈ ਦੇ ਹੇਠ ਐਸ I T ਬਣਾ ਦਿੱਤੀ ਹੈ, ਉਹ ਐਸ I T ਇਸ ਮਾਮਲੇ ਦੀ ਪੜਤਾਲ ਕਰੂਗੀ।
ਜੀ, ਜੀ।
ਉਹ ਮੁੰਡਾ ਕੀ ਸੀ, ਨਹੀਂ ਸੀ, ਕੀ ਇਹਨਾਂ ਦੇ ਪਰਿਵਾਰ ਦਾ ਕੀ ਝਗੜਾ ਸੀ, ਅਸੀਂ ਉਹਦੇ ਵਿੱਚ ਨਹੀਂ ਪੈਂਦੇ, ਉਹ ਪ੍ਰਾਈਵੇਟ ਮਾਮਲੇ ਐਵੇਂ ਕਿਸੇ ਦੀ ਮਿੱਟੀ ਪਲੀਤ ਨਹੀਂ ਕਰਨੀ ਚਾਹੀਦੀ। ਲੇਕਿਨ ਕੁਝ ਗੱਲਾਂ ਉਹ ਹੁੰਦੀਆਂ ਜਿਹੜੀਆਂ ਗੱਲਾਂ ਸਮਾਜ ਨਾਲ ਸੰਬੰਧਿਤ ਹੁੰਦੀਆਂ, ਉਹਨਾਂ ਤੇ ਜ਼ਰੂਰ ਜ਼ਿਕਰ ਕਰਨਾ ਬਣਦਾ ਹੈ।
ਜੀ।
ਤਾਂ ਸਮਾਜ ਨਾਲ ਸੰਬੰਧਿਤ ਇੱਕ ਇਹ ਗੱਲ ਹੈ ਕਿ ਇਸ ਵੇਲੇ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਉਹ ਨਸ਼ਿਆਂ ਦੀ ਹੈ, ਕਿ ਨਸ਼ੇ ਨੇ ਬਰਬਾਦ ਕਰਤਾ ਪੰਜਾਬ, ਇਹ ਗੱਲ ਕਹੀ ਜਾਂਦੀ ਹੈ।
ਜੀ,
ਕਦੇ ਇੱਥੇ ਫਿਲਮਾਂ ਬਣ ਜਾਂਦੀਆਂ, ਉੱਠਦਾ ਪੰਜਾਬ ਬਣ ਗਿਆ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਆਪਾਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ ਕਿ ਨਸ਼ੇ ਨਹੀਂ ਹੈਗੇ, ਨਸ਼ੇ ਹੈਗੇ।
ਜੀ।
ਬਿਮਾਰੀ ਨਸ਼ਿਆਂ ਦੀ ਬੜੀ ਮਤਲਬ ਜਿਹੜੀ ਹੈਗੀ ਖਤਰਨਾਕ ਹੈ, ਇਹਨੇ ਪੰਜਾਬ ਨੂੰ ਜਕੜਿਆ ਹੋਇਆ ਹੈ।
ਬਿਲਕੁਲ ਜੀ।
ਪਰ ਸਵਾਲ ਇਹ ਪੈਦਾ ਹੁੰਦਾ, ਜਿੱਥੇ ਪੜ੍ਹੇ ਲਿਖੇ ਮਾਪੇ ਹੋਣ, ਉਹਦੀ ਮਾਂ ਜਿਹੜੀ ਹੈਗੀ ਹੈ ਜੀ ਰਜੀਆ ਸੁਲਤਾਨਾ, ਰਜੀਆ ਸੁਲਤਾਨਾ ਤਿੰਨ ਵਾਰ ਐਮਐਲਏ ਰਹੀ ਹੈ।
ਮਲੇਰਕੋਟਲਾ ਤੋਂ।
ਹਾਂ ਹਾਂ ਦੋ ਹਜ਼ਾਰ ਦੋ ਦੇ ਵਿੱਚੋਂ ਐਮਐਲਏ ਬਣਦੀ ਹੈ, ਦੋ ਹਜ਼ਾਰ ਸੱਤ ਚ ਐਮਐਲਏ ਬਣਦੀ ਹੈ, ਦੋ ਹਜ਼ਾਰ ਸਤਾਰਾਂ ਚ ਐਮਐਲਏ ਬਣਦੀ ਹੈ।
ਅੱਛਾ ਜੀ।
ਫਿਰ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਚਰਨਜੀਤ ਸਿੰਘ ਚੰਨੀ ਬਣਦੇ ਹੈ ਮੁੱਖ ਮੰਤਰੀ, ਤੇ ਉਸ ਵੇਲੇ ਉਹ ਮੰਤਰੀ ਵੀ ਬਣ ਜਾਂਦੀ ਹੈ।
ਮੁੱਖ ਮੰਤਰੀ, ਅੱਛਾ ਜੀ, ਪੰਜਾਬ ਸਰਕਾਰ ਦੇ ਵਿੱਚ।
ਚਰ ਹਾਂ, ਤੇ ਨਵਜੋਤ ਸਿੰਘ ਸਿੱਧੂ ਕਿਉਂਕਿ ਉਸ ਵੇਲੇ ਪ੍ਰਧਾਨ ਬਣ ਗਏ ਸੀ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਔਰ ਨਰਦੇਵ ਸਿੰਘ ਜਿਹੜੇ ਆਪਣੇ ਨਵਜੋਤ ਸਿੰਘ ਸਿੱਧੂ ਸੀ, ਨਵਜੋਤ ਸਿੰਘ ਸਿੱਧੂ ਨੇ ਜਿਹੜੇ ਆਪਣੇ ਸਲਾਹਕਾਰ ਚੁਣੇ ਸੀ, ਉਹਨਾਂ ਸਲਾਹਕਾਰਾਂ ਦੇ ਵਿੱਚੋਂ ਇੱਕ ਮੁਹੰਮਦ ਮੁਸਤਫਾ ਵੀ ਸਲਾਹਕਾਰ ਸੀ।
ਅੱਛਾ ਜੀ।
ਤੇ ਮੁਹੰਮਦ ਮੁਸਤਫਾ ਉਹਦੇ ਨਾਲ ਸੀ, ਤੇ ਮੁਹੰਮਦ ਮੁਸਤਫਾ ਉਸ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਇੱਕ ਕੰਪੇਨ ਚੱਲ ਪਈ ਸੀ ਕਿ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾਵੇ।
ਹਟਾਇਆ ਜਾਵੇ।
ਉਸ ਕੰਪੇਨ ਦੇ ਵਿੱਚ ਮੁਹੰਮਦ ਮੁਸਤਫਾ ਵੀ ਮੂਹਰੇ ਸੀ।
ਮੂਹਰੇ ਸੀ।
ਹੁਣ ਤੁਸੀਂ ਫਿਰ ਇਹ ਪੁੱਛੋਗੇ ਵੀ ਮੁਸਤਫਾ ਮੂਹਰੇ ਸੀ ਤੇ ਮੁਸਤਫਾ ਕਿਉਂ ਸੀ ਮੂਹਰੇ?
ਕਿਉਂ ਮੂਹਰੇ ਸੀ?
ਮੇਰੇ ਟਾਈਮ ਯਾਦ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਮੁਹੰਮਦ ਮੁਸਤਫਾ ਨੇ ਉਸ ਵੇਲੇ ਮੀਡੀਆ ਦੇ ਕੋਲੇ ਆਪਣੀ ਤਸਵੀਰ ਭੇਜਤੀ ਸੀ ਕਿ ਜਿਹੜਾ ਅਗਲਾ ਡੀਜੀਪੀ ਹੈ ਉਹ ਤਾਂ ਮੈਂ ਹੀ ਹੋਊਂਗਾ ਨਾ, ਮੈਂ ਕਾਂਗਰਸ ਪਾਰਟੀ ਦੇ ਨੇੜੇ ਹੈ, ਮੈਂ ਕੈਪਟਨ ਅਮਰਿੰਦਰ ਸਿੰਘ ਦੇ ਨੇੜੇ ਹੈ।
ਮੈਂ ਹੀ ਹੋਊਂਗਾ।
ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਉਹਨੂੰ ਇਗਨੋਰ ਕਰਤਾ ਸੀ।
ਇਗਨੋਰ ਕਰਤਾ।
ਜਿਹੜਾ ਪੈਨਲ ਭੇਜਿਆ ਸੀ, ਉਸ ਪੈਨਲ ਦੇ ਵਿੱਚੋਂ ਜਿਹੜੇ ਨਾਂ ਆਏ, ਉਹਨਾਂ ਨਾਮਾਂ ਦੇ ਵਿੱਚ ਇੱਕ ਦਿਨਕਰ ਗੁਪਤਾ ਸੀ, ਤੇ ਕੈਪਟਨ ਅਮਰਿੰਦਰ ਸਿੰਘ ਨੇ ਦਿਨਕਰ ਗੁਪਤੇ ਨੂੰ ਬਣਾ ਦਿੱਤਾ ਸੀ ਪੰਜਾਬ ਦਾ ਡੀਜੀਪੀ।
ਜੀ, ਡੀਜੀਪੀ ਜੀ।
ਉਹਦੇ ਖਿਲਾਫ ਮੁਹੰਮਦ ਮੁਸਤਫਾ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਵੀ ਦਾਇਰ ਕੀਤੀ ਸੀ, ਲੇਕਿਨ ਉਹ ਪਟੀਸ਼ਨ ਜਿਹੜੀ ਹੈਗੀ ਬੇਅਰਥ ਹੋ ਗਈ ਸੀ, ਉਹ 'ਚ ਕੁਝ ਨਹੀਂ ਨਿਕਲਿਆ ਨਿਕਲਿਆ ਤੇ ਦਿਨਕਰ ਗੁਪਤਾ ਆਪਦੀ ਮਿਆਦ ਪੂਰੀ ਕਰਕੇ ਇੱਥੋਂ ਗਿਆ।
ਖਾਰਜ। ਜੀ। ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਿਹੜਾ ਬੰਦਾ ਡੀਜੀਪੀ ਬਣਨਾ ਚਾਹੁੰਦਾ, ਫੁੱਲ ਫਲੈਜ ਪੰਜਾਬ ਦਾ ਬਣਨਾ ਚਾਹੁੰਦਾ ਡੀਜੀਪੀ, ਉਹ ਜੇ ਆਪਣੇ ਪਰਿਵਾਰ ਨੂੰ ਨਹੀਂ ਸੰਭਾਲ ਸਕਦਾ, ਜੇ ਉਹਦੀ ਆਪਣੇ ਬੱਚੇ ਵੱਲ ਨਜ਼ਰ ਹੈ ਨਹੀਂ ਕਿ ਉਹਦਾ ਬੱਚਾ ਨਸ਼ੇੜੀ ਬਣ ਰਿਹਾ, ਤਾਂ ਫਿਰ ਅਸੀਂ ਕਿਵੇਂ ਕਵਾਂਗੇ ਕਿ ਉਹ ਕਾਮਯਾਬ ਅਫਸਰ ਹੋਊਗਾ?
ਬਿਲਕੁਲ ਜੀ, ਕਾਮਯਾਬ, ਬਿਲਕੁਲ ਜੀ, ਬਿਲਕੁਲ ਜੀ।
ਉਹ ਤਾਂ ਕਾਮਯਾਬ ਪਿਓ ਵੀ ਹੈ ਨਹੀਂ ਸੀ। ਤੇ ਨਸ਼ਾ ਬੇਟਾ ਇੰਨਾ ਜ਼ਿਆਦਾ ਕਰਦਾ ਹੈ, ਉਹਦਾ ਮਤਲਬ ਜਿਹੜਾ ਅਕੀਲ ਹੈ ਕਿ ਉਹ ਨਸ਼ੇ ਦੇ ਵਿੱਚ ਸੁੱਧ ਬੁੱਧ ਹੋਇਆ ਪਿਆ।
ਜੀ।
ਜਿਹੜੀ ਉਹਦੀ ਵੀਡੀਓ ਬਣੀ ਬਣ ਰਹੀ ਹੈ, ਉਸ ਵੀਡੀਓ ਦੇ ਵਿੱਚ ਵੀ ਦੱਸਦੇ ਆ ਕਿ ਮਤਲਬ ਉਹਦਾ ਪਤਾ ਲੱਗਦਾ ਕਿ ਉਹ ਬੰਦਾ ਨਸ਼ੇੜੀ ਹੈ।
ਜੀ।
ਬੰਦੇ ਦਾ ਜਿਹੜਾ ਜਿਹੜੀ ਬਾਡੀ ਸਟਰਕਚਰ ਆ, ਉਹ ਦੱਸ ਦਿੰਦਾ ਕਿ ਬੰਦਾ ਨਸ਼ੇੜੀ ਹੈ।
ਬਿਲਕੁਲ ਬਿਲਕੁਲ।
ਇਹ ਇਹ ਕੁਛ ਇਹੋ ਜਿਹਾ ਪ੍ਰਭਾਵ ਮਿਲਦਾ, ਮੈਂ ਪੱਕੇ ਤੌਰ ਤੇ ਨਹੀਂ ਕਹਿ ਸਕਦਾ ਕਿ ਉਹ ਵਾਕਈ ਨਸ਼ੇੜੀ ਹੈ, ਪਰ ਜਿਵੇਂ ਕਿ ਇਹ ਕਹਿੰਦੇ, ਜਿਹੜਾ ਮੁਸਤਫਾ ਪਰਿਵਾਰ ਇਹ ਕਹਿੰਦਾ ਕਿ ਓਵਰਡੋਜ਼ ਹੋ ਗਿਆ।
ਜੀ ਜੀ
ਓਵਰਡੋਜ਼ ਕਾਹਦਾ ਹੋ ਗਿਆ? ਕਿਹੜੀ ਦਵਾਈ ਲਈ ਉਹਨੇ?
ਹਾਂ ਬਿਲਕੁਲ ਜੀ।
ਉਹ ਇਹ ਮਲੇਰਕੋਟਲਾ ਚ ਰਹਿੰਦੇ ਆ ਜਾਂ ਚੰਡੀਗੜ੍ਹ ਰਹਿੰਦੇ ਆ, ਉਹ ਪੰਚਕੂਲਾ ਚ ਰਹਿੰਦਾ।
ਪੰਜ
ਆਪਣੀ ਵੀਡੀਓ ਦੇ ਵਿੱਚ ਵੀ ਉਹ ਕਹਿੰਦਾ ਹੈ ਕਿ ਮੇਰੇ ਤੇ ਜਿਹੜੀ ਹੈਗੀ ਹੈ, ਇਹਨਾਂ ਨੇ ਮੇਰੇ ਤੇ ਕੇਸ ਵੀ ਰਜਿਸਟਰ ਕਰਵਾਇਆ, ਮੇਰੀ ਮਾਂ ਤੇ ਇਹ ਬੈਠ ਕੇ ਗੱਲਾਂ ਵੀ ਕਰਦੇ ਕਿ ਇਹਦਾ ਇੰਤਜ਼ਾਮ ਕੋਈ ਕਰਨਾ ਪੈਣਾ, ਤੇ ਇਹ ਵੀ ਗੱਲ ਕਹੀ ਕਿ ਇਲੈਕਸ਼ਨ ਤੋਂ ਬਾਅਦ ਇਹਦਾ ਇੰਤਜ਼ਾਮ ਕਰੀਏ ਤਾਂ ਕੁਛ ਕੀ ਹੈ।
ਕਰਨਾ ਪੈਣਾ ਹੈ,
ਉਹ ਕਹਿੰਦਾ ਮੈਂ ਕਮਿਸ਼ਨਰ ਨੂੰ ਵੀ ਕਿਹਾ, ਐਸਐਚਓ ਨੂੰ ਵੀ ਕਿਹਾ ਕਿ ਤੁਸੀਂ ਮੇਰੀ ਫੜਾ ਫੜਾਈ ਨਾ ਕਰੋ। ਅਗਲੀ ਗੱਲ ਉਹ ਕਹਿੰਦਾ ਪੰਚਕੂਲੇ ਦੇ ਵਿੱਚ ਕਿਉਂਕਿ ਪੰਜਾਬ ਪੁਲਿਸ ਦੇ ਅਫਸਰਾਂ ਦੀ ਚਲਦੀ ਨਹੀਂ, ਪੰਚਕੂਲੇ ਦੇ ਵਿੱਚ ਮੇਰੀ ਕੋਈ ਗੱਲਬਾਤ ਨਹੀਂ ਬਣੀ, ਪਰ ਉਹ ਜਿਹੜੀਆਂ ਗੱਲਾਂ ਬਾਤਾਂ ਕਰਦਾ ਅਗਸਤ ਦੇ ਵਿੱਚ ਇਹ ਕਰਦਾ, ਅਕਤੂਬਰ 'ਚ ਉਹਦੀ ਮੌਤ ਹੋ ਜਾਂਦੀ ਹੈ।
ਚਲਦੀ ਨਹੀਂ,
ਮਾਪੇ ਕਹਿੰਦੇ ਆ ਵੀ ਉਹ ਓਵਰਡੋਜ਼ ਸੀਗਾ, ਡਾਕਟਰ ਵੀ ਕਹਿੰਦੇ ਆ ਵੀ ਓਵਰਡੋਜ਼ ਸੀ, ਹਾਲਾਂਕਿ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਈ, ਲੇਕਿਨ ਪੁਲਿਸ ਇਹ ਕਹਿੰਦੀ ਹੈ ਵੀ ਡਾਕਟਰਾਂ ਦਾ ਵੀ ਇਹ ਮੰਨਣਾ ਕਿ ਉਹ ਓਵਰਡੋਜ਼ ਸੀ।
ਓਵਰਡੋਜ਼ ਜੀ,
ਚਲੋ ਇਸ ਗੱਲ ਨੂੰ ਆਪਾਂ ਛੱਡੀਏ।
ਛੱਡ ਦਿਓ,
ਇਹ ਪੁਆਇੰਟ ਮੇਰਾ ਗੱਲ ਕਹਿਣ ਤੋਂ ਇਹ ਸੀ ਕਿ ਇਹ ਬੰਦਾ ਜਿਹੜਾ ਹੈਗਾ ਇਹ ਕਾਮਯਾਬ ਪੁਲਿਸ ਅਫਸਰ ਇੱਕ ਮਾਮਲੇ 'ਚ ਹੋ ਸਕਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ 'ਚ, ਲੇਕਿਨ ਜੇ ਆਪਾਂ ਕਹੀਏ ਕਿ ਜਿਹੜੇ ਪ੍ਰੋਫੈਸ਼ਨਲ ਪੁਲਿਸ ਅਫਸਰ ਹੁੰਦੇ ਆ, ਜਿਨ੍ਹਾਂ ਨੇ ਕਾਨੂੰਨ ਦੇ ਮੁਤਾਬਕ ਚੱਲਣਾ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਕੋਈ ਵੀ ਦੇਸ਼, ਕੋਈ ਵੀ ਸੂਬਾ, ਕੋਈ ਵੀ ਸਰਕਾਰ ਜਿਹੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਡੈਮੋਕ੍ਰੈਟਿਕ ਸਰਕਾਰ ਹੈ, ਉਹਨੂੰ ਕਿਸੇ ਕਾਇਦੇ ਕਾਨੂੰਨ ਵਿਧਾਨ ਦੇ ਤਹਿਤ ਚੱਲਣਾ ਪੈਂਦਾ ਹੈ।
ਲੰਘਣਾ ਚੱਲਣਾ ਪੈਂਦਾ,
ਵਿਧਾਨ ਤੋਂ ਬਾਅਦ ਜਿਹੜਾ ਬੰਦਾ ਬਾਹਰ ਜਾਊਗਾ ਤਾਂ ਉਹਨੂੰ ਅਸੀਂ ਕਹਾਂਗੇ ਕਿ ਇੱਕ ਬੰਦਾ ਜਿਹੜਾ ਹੈਗਾ ਕਾਬਲ ਨਹੀਂ।
ਕਾਬਲ ਨਹੀਂ।
ਜੇ ਆਪਾਂ ਮੁਹੰਮਦ ਮੁਸਤਫੇ ਦੀ ਕਹਾਣੀ ਦੇਖੀਏ, ਮੁਹੰਮਦ ਮੁਸਤਫਾ ਕਦੇ ਵੀ ਸਟੇਬਲ ਨਹੀਂ ਰਿਹਾ।
ਅੱਛਾ ਜੀ।
ਕਿਸੇ ਜ਼ਮਾਨੇ 'ਚ ਤਾਂ ਇਹ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਖਾਸਲ ਖਾਸ ਹੁੰਦਾ ਸੀ, ਇਹ ਕਹਿੰਦਾ ਹੁੰਦਾ ਸੀ ਅਸੀਂ ਅਕਾਲੀਆਂ ਦੇ ਕੱਢ ਦਿਆਂਗੇ ਰਗੜੇ।
ਜੀ। ਜੀ।
ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਇੱਕ ਵਾਰੀ ਪੁੱਛਿਆ ਵੀ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਤੁਸੀਂ ਮੁਹੰਮਦ ਮੁਸਤਫਾ ਜਿਹੜਾ ਬੜਾ ਨੇੜੇ ਸੀ ਤੁਹਾਡੇ, ਉਹਨੂੰ ਇਗਨੋਰ ਕਿਉਂ ਕੀਤਾ?
ਜੀ।
ਉਹਨੇ ਕਿਹਾ ਸੀ ਵੀ ਲਿਖਣ ਵਾਸਤੇ ਨਹੀਂ ਮੈਂ ਤੁਹਾਨੂੰ ਕਹਿੰਦਾ, ਲਿਖੀ ਵੀ ਨਹੀਂ ਸੀ ਗੱਲ, ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਇਸ ਬੰਦੇ ਨੂੰ ਇਸ ਕਰਕੇ ਡੀਜੀਪੀ ਨਹੀਂ ਲਾਇਆ ਕਿ ਅਗਰ ਇਹਨੂੰ ਪੰਜਾਬ ਦਾ ਡੀਜੀਪੀ ਲਾ ਦਿੰਦੇ ਤੇ ਇਹਨੇ ਕਾਨੂੰਨ ਦੀਆਂ ਧੱਜੀਆਂ ਉਡਾ ਦੇਣੀਆਂ ਸੀ, ਇਹਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਨੀ ਸੀ, ਸਾਡੇ ਵਾਸਤੇ ਸਰਕਾਰ ਵਾਸਤੇ ਨਵੀਂ ਪ੍ਰੋਬਲਮ ਕ੍ਰੀਏਟ ਕਰ ਦੇਣੀ ਸੀ।
ਅੱਛਾ ਜੀ। ਜੀ।
ਹੁਣ ਇਸ ਵੇਲੇ ਜੇ ਆਪਾਂ ਦੇਖੀਏ ਪਰਵਿੰਦਰ ਤੇ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ, ਕੋਈ ਕਹਿੰਦਾ ਜੀ ਇਹਨੇ ਪੱਚੀ ਬੰਦੇ ਮਾਰਤੇ ਇੱਕ ਵੇਲੇ, ਕੋਈ ਕਹਿੰਦਾ ਜੀ ਇਹਨੇ ਉੱਨੀ ਬੰਦੇ ਮਾਰਤੇ, ਕਿੰਨੇ ਕੁ ਬੰਦੇ ਮਾਰੇ ਹੈ ਇਹ ਤਾਂ ਕੋਈ ਇਹਦਾ ਹਿਸਾਬ ਕਿਤਾਬ ਹੀ ਹੈ ਨਹੀਂ।
ਹਾਂ ਬਿਲਕੁਲ ਬਿਲਕੁਲ ਜੀ।
ਲੇਕਿਨ ਇੱਕ ਹਕੀਕਤ ਹੈ ਕਿ ਇਹ ਬੰਦਾ ਉਸ ਦੌਰ ਦੇ ਵਿੱਚ ਜਿਹੜਾ ਕਾਲਾ ਦੌਰ ਆ ਪੰਜਾਬ ਦੇ, ਉਦੋਂ ਜਿਹੜੀਆਂ ਪੁਲਿਸ ਨੇ ਅੰਧੀਆਂ ਤਾਕਤਾਂ ਵਰਤੀਆਂ, ਜਿਹਨੇ ਜਿਨ੍ਹਾਂ ਅਫਸਰਾਂ ਨੇ, ਉਹਨਾਂ ਦੇ ਵਿੱਚੋਂ ਮੁਹੰਮਦ ਮੁਸਤਫਾ ਵੀ ਇੱਕ ਹੈ।
ਅੱਛਾ ਜੀ।
ਹੁਣ ਮੁਹੰਮਦ ਮੁਸਤਫੇ ਦੀ ਮੈਂ ਤੁਹਾਨੂੰ ਇੱਕੋ ਹੀ ਕਹਾਣੀ ਦੱਸਦਾ ਜਿਹਦਾ ਮੈਂ ਚਸ਼ਮਦੀਦ ਗਵਾਹ।
ਬਿਲਕੁਲ ਜੀ ਬਿਲਕੁਲ।
ਮੁਹੰਮਦ ਮੁਸਤਫਾ ਬਠਿੰਡੇ ਆ ਗਿਆ, ਅਕਾਲੀ ਦਲ ਦੀ ਸਰਕਾਰ ਸੀ, ਬਠਿੰਡੇ ਲੱਗ ਗਿਆ ਜੀ, ਇਹ ਐਸਐਸਪੀ ਥੋੜਾ ਸਮਾਂ ਰਿਹਾ, ਉਹ ਤੋਂ ਬਾਅਦ ਫਿਰ ਜਿਹੜੀ ਹੈਗੀ ਸਰਕਾਰ ਹੁੰਦੀ ਹੈ ਅਕਾਲੀ ਦਲ ਦੀ ਸਰਕਾਰ।
ਜੀ।
ਹਾਂ, ਅਕਾਲੀ ਦਲ ਦੀ ਸਰਕਾਰ ਦੇ ਆਉਣ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਜੇ ਉਹ ਦੌਰ ਸੀ, ਛਿਆਨਵੇਂ ਸਤਾਨਵੇਂ ਦਾ ਦੌਰ ਸੀ, ਜਦੋਂ ਇੱਥੇ ਐਸਐਸਪੀ ਲੱਗਿਆ ਹੁੰਦਾ ਸੀ।
ਪਹਿਲਾਂ ਜੀ
ਸਾਡੇ ਕੋਲੇ ਇੱਥੋਂ ਨਾ, ਆਪਾਂ ਹੁਣ ਬਠਿੰਡੇ ਬੈਠੇ ਆ, ਬਠਿੰਡੇ ਦੀ ਤਹਿਸੀਲ ਦੇ ਵਿੱਚ ਇੱਕ ਮੁੰਡਾ ਰਜਿਸਟਰੀਆਂ ਲਿਖਦਾ ਹੁੰਦਾ ਸੀ ਜਿਹਦਾ ਨਾਂ ਸੀ ਭਾਰਤ ਭੂਸ਼ਣ।
ਜੀ ਭਾਰਤ, ਠੀਕ ਹੈ ਜੀ।
ਭਾਰਤ ਭੂਸ਼ਣ ਨੂੰ ਮੈਂ ਇਸ ਕਰਕੇ ਜਾਣਦਾ ਸੀ ਕਿਉਂਕਿ ਉਹਦਾ ਬਾਪ ਸੂਰਜ ਭਾਨ ਕਾਨੂੰਗੋ ਹੁੰਦਾ ਸੀ ਔਰ ਸੂਰਜ ਭਾਨ ਦੀ ਮੇਰੇ ਪਿੰਡ ਭੈਣ ਵਿਆਹੀ ਹੋਈ ਸੀ।
ਖਾਣਾ ਜੀ। ਜੀ।
ਉਹਦਾ ਕਰਕੇ ਉਹ ਮੁੰਡਾ ਮੈਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੁੰਦਾ ਸੀ। ਅਸੀਂ ਸਾਡੇ ਆਪਣੇ ਪੱਤਰਕਾਰ ਹੈ ਬਲਵਿੰਦਰ ਭੁੱਲਰ, ਮੈਂ ਉਹਨਾਂ ਕੋਲ ਬੈਠਾ ਸੀ। ਸੂਰਜ ਭਾਨ ਆਇਆ ਸਾਡੇ ਕੋਲੇ, ਕਹਿੰਦਾ ਜੀ ਖਬਰ ਹੈ, ਬੜੀ ਭਿਆਨਕ ਖਬਰ ਹੈ।
ਅੱਛਾ ਜੀ।
ਮੈਂ ਕਿਹਾ ਵੀ ਕੀ ਖਬਰ ਹੈ? ਕਹਿੰਦਾ ਵੀ ਦੋ ਸਾਲਾ ਭਣੋਈਆ ਇੱਧਰ ਲਾਲ ਸਿੰਘ ਬਸਤੀ 'ਚ ਰਹਿੰਦੇ ਸੀ, ਉਹ ਦੋ ਸਾਲਾ ਭਣੋਈਆ ਪੁਲਿਸ ਨੇ ਤਸ਼ੱਦਦ ਬਹੁਤ ਕੀਤਾ।
ਅੱਛਾ ਜੀ।
ਮੈਂ ਕਿਹਾ ਯਾਰ ਕਿਵੇਂ ਤਸ਼ੱਦਦ ਕੀਤਾ, ਤੂੰ ਉਹਨਾਂ ਨੂੰ ਲੈ ਆਉਂਦਾ? ਕਹਿੰਦਾ ਜੀ ਤੁਰਨ ਵਾਲੀ ਹੀ ਹੈ ਜੀ, ਆ ਕੇ ਦੇਖੋ।
ਅੱਛਾ, ਬਹੁਤ ਕੁੱਟ ਕੁੱਟ ਜ਼ਿਆਦਾ ਦਿੱਤੀ।
ਉਹ ਵਿਚਾਰੇ ਮਤਲਬ ਇੱਥੇ ਜਿਹੜੀ ਪਿਛਲੇ ਪਾਸੇ ਤਹਿਸੀਲ ਦੇ ਵਿੱਚ ਜਿਹੜੇ ਫੱਟੇ ਪਏ ਹੁੰਦੇ ਆ ਨਾ ਉਹਨਾਂ ਦੇ ਅਰਜ਼ੀ ਨਵੀਸਾਂ ਦੇ, ਉੱਤੇ ਮੂਧੇ ਪਏ ਦੋਨੇ ਸਾਲਾ ਭਣੋਈਆ।
ਓਏ ਹੋਏ। ਅੱਛਾ ਜੀ।
ਅਸੀਂ ਪੁੱਛਿਆ ਜਾ ਕੇ ਵੀ ਤੁਹਾਡੀ ਗੱਲ ਕੀ ਹੋ ਗਈ, ਤਾਂ ਸਾਲਾ ਦੱਸਦਾ, ਕਹਿੰਦਾ ਮੇਰੀ ਭੈਣ ਦੀ ਜਿਹੜੀ ਜਿਹੜੀ ਹੈ ਉਹ ਕਰੈਕਟਰਲੈਸ ਹੈ, ਮੇਰਾ ਭਣੋਈਆ ਜਿਹੜਾ ਹੈਗਾ ਇਹ ਉਹਨੂੰ ਰੋਕਦਾ ਸੀ, ਉਹ ਨਹੀਂ ਰੁਕੀ, ਅਸੀਂ ਦੋਨਾਂ ਨੇ ਰਲ ਕੇ ਉਹਨੂੰ ਕੁੱਟਿਆ।
ਜੀ। ਜੀ।
ਉਹ ਤੋਂ ਬਾਅਦ ਕਹਿੰਦਾ ਉਹ ਥਾਣੇ ਚਲੀ ਗਈ।
ਜੀ।
ਉਦੋਂ ਉੱਥੇ ਲੱਗਿਆ ਹੁੰਦਾ ਸੀ ਸੰਗਰਾਮ ਸਿੰਘ ਥਾਣੇਦਾਰ।
ਠੀਕ ਹੈ ਜੀ।
ਥਾਣੇ ਚਲੀ ਗਈ, ਕਹਿੰਦਾ ਸਾਨੂੰ ਦੋਨਾਂ ਨੂੰ ਸਾਲੇ ਭਣੋਈਏ ਨੂੰ ਫੜ ਕੇ ਲੈ ਗਏ ਤੇ ਸਾਨੂੰ ਕਹਿੰਦਾ ਮੂਧਿਆ ਪਾ ਕੇ ਰੱਖਿਆ ਚਾਰ ਪੰਜ ਦਿਨ ਥਾਣੇ, ਰੋਜ਼ ਪਟਿਆਂ ਦੇ ਨਾਲ ਕੁੱਟਦੇ।
ਓਏ ਹੋਏ।
ਸਾਡੇ ਕਹਿੰਦੇ ਜਿਹੜੀ ਹੈ ਨਾ ਪਿੱਠ ਦੇ ਉੱਤੇ ਇੰਨੇ ਪਟੇ ਮਾਰੇ ਸਾਡੇ, ਮਤਲਬ ਜਿਹੜੇ ਪੱਠੇ ਹੁੰਦੇ ਆ ਪਿਛਲੇ ਪਾਸੇ, ਹਾਂ ਉਹ ਜਿਹੜੇ ਪੱਠੇ ਉਹਨਾਂ ਦੇ ਸੀ, ਕਹਿੰਦਾ ਵੀ ਐਨ ਮਤਲਬ ਭਰ ਗਏ ਪਾਣੀ ਧਾਣੀ ਨਾਲ, ਜਿਹਨੇ ਇੰਨਾ ਕਟਾਪਾ ਕਰਕੇ ਸੁੱਜ ਗਏ।
ਬਹੁਤ ਜ਼ਿਆਦਾ ਅਤਿਆਚਾਰ ਕੀਤਾ ਇਹਨਾਂ ਨੇ। ਹੂੰ।
ਫਿਰ ਕਹਿੰਦਾ ਸਾਨੂੰ ਕਹਿੰਦੇ ਵੀ ਦੋਨੇ ਜਾਣੇ ਤੁਸੀਂ ਜਿਹੜੇ ਹੈਗੇ ਸੜਕ ਦੇ ਉੱਤੇ ਘੀਸੀ ਕਰੋ।
ਓਏ ਹੋਏ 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 ਹੋਏ।
ਉਹ ਕਹਿੰਦੇ ਜੀ ਘੀਸੀ ਕਰੀ, ਜਦੋਂ ਉਹਨਾਂ ਦੇ ਉੱਤੋਂ ਚਾਦਰ ਚੱਕੀ, ਉਹ ਦੋਨੋਂ ਮੂਧੇ ਪਏ ਸੀ ਪਰਮਿੰਦਰ, ਤੇ ਜਿਵੇਂ ਆਪਾਂ ਬੱਕਰੇ ਦਾ ਗਲ ਵੱਢਿਆ ਦੇਖਦੇ ਹੁੰਦੇ ਆ ਨਾ, ਉਹ ਇਹ ਹਾਲਤ ਹੋਈ ਵੀ ਸੀ।
ਓਏ ਹੋਏ ਹੋਏ। ਓਏ ਹੋਏ ਹੋਏ ਹੋਏ। ਅੱਛਾ ਜੀ।
ਸਾਥੋਂ ਵੀ ਉਹ ਗੱਲ ਝੱਲੀ ਨਹੀਂ ਗਈ। ਅਸੀਂ ਨਾਲ ਦੀ ਨਾਲ ਫੋਟੋਗ੍ਰਾਫੀ ਕਰਵਾਈ, ਫੋਟੋਗ੍ਰਾਫੀ ਕਰਵਾ ਕੇ ਅਸੀਂ ਆਪੋ ਆਪਣੇ ਅਖਬਾਰਾਂ ਨੂੰ ਖਬਰਾਂ ਭੇਜਤੀਆਂ, ਖਬਰਾਂ ਲੱਗ ਗਈਆਂ।
ਹੂੰ ਹੂੰ। ਜੀ।
ਮਰਹੂਮ ਵੇਦ ਪ੍ਰਕਾਸ਼ ਗੁਪਤਾ ਜਿਹੜੇ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਜਿਹੜੀ ਜਥੇਬੰਦੀ ਹੈ P U C L, people people the Union for Civil Liberties, ਜਿਨ੍ਹਾਂ ਨੂੰ ਅਸੀਂ ਗੁਰੂ ਜੀ ਕਹਿੰਦੇ ਹੁੰਦੇ ਸੀਗੇ, ਸਤਿਕਾਰ ਦਿੰਦੇ ਹੁੰਦੇ ਸੀ, ਸਾਨੂੰ ਬਹੁਤ ਕੁਝ ਅਸੀਂ ਉਹਨਾਂ ਤੋਂ ਸਿੱਖਿਆ ਹੋਇਆ।
ਜੀ, ਤੁਹਾਡੇ ਗੁਰੂ ਜੀ। ਜੀ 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 ਜੀ।
ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਉਹ ਕਹਿੰਦੇ ਲਿਆਓ ਤਸਵੀਰਾਂ, ਅਸੀਂ ਤਸਵੀਰਾਂ ਦਿਖਾਤੀਆਂ। ਉਹਨਾਂ ਨੇ ਲਿਖਤ ਪੜਤ ਕਰਤੀ National Human Rights Commission, High Court, Supreme Court, State Human Rights Commission, ਸਾਰੇ ਪਾਸੇ ਭੇਜਤਾ ਵੀ ਆਹ ਦੇਖੋ ਜੀ ਆਹ ਕੀ ਹੋਈ ਜਾਂਦਾ।
ਜੀ ਜੀ। ਆ ਕੀ ਹੋਈ ਜਾਂਦਾ।
ਉਹਦੇ ਤੇ ਇਨਕੁਆਇਰੀਆਂ ਚੱਲ ਪਈਆਂ।
ਜੀ।
ਇਸ ਮੁਹੰਮਦ ਮੁਸਤਫਾ ਨੇ ਕੀ ਕੀਤਾ? ਮੁਹੰਮਦ ਮੁਸਤਫਾ ਨੇ ਵੇਦ ਪ੍ਰਕਾਸ਼ ਗੁਪਤਾ ਦੇ ਖਿਲਾਫ ਸਿੱਧਾ ਤਾਂ ਕੁਝ ਕਰ ਨਹੀਂ ਸਕਦਾ ਸੀ ਕਿਉਂਕਿ ਉਹਨਾਂ ਦਾ ਸਤਿਕਾਰ ਬੜਾ ਸੀ ਸ਼ਹਿਰ ਦੇ ਵਿੱਚ, ਪਬਲਿਕ ਓਪੀਨੀਅਨ ਉਹਨਾਂ ਦੇ ਮਗਰ ਸੀ।
ਜੀ। ਜੀ।
ਇਹਨੇ ਉਹਨਾਂ ਨੂੰ ਫਸਾਉਣ ਵਾਸਤੇ ਕੀ ਕੀਤਾ ਕਿ ਇੱਕ ਬੀਬੀ ਹੁੰਦੀ ਸੀ ਅਮਰ ਕੌਰ, ਧੋਬੀਆਣਾ ਬਸਤੀ 'ਚ ਰਹਿੰਦੀ ਹੁੰਦੀ ਸੀ, ਤੇ ਇਹਨੇ ਬੀਬੀ ਅਮਰ ਕੌਰ ਨਾਲ ਕੋਈ ਗਿੱਟਮਿੱਟ ਕੀਤੀ ਤੇ ਬੀਬੀ ਅਮਰ ਕੌਰ ਨੇ ਇੱਕ ਜਿਹੜੀ ਹੈ ਕ੍ਰਿਮੀਨਲ ਕੰਪਲੇਂਟ ਪਾਤੀ ਅਦਾਲਤ 'ਚ।
ਅੱਛਾ ਜੀ। ਠੀਕ ਹੈ ਜੀ। ਜੀ। ਜੀ।
ਕੰਪਲੇਂਟ ਦੇ ਵਿੱਚ ਲਿਖਦੀ ਕੀ ਹੈ?
ਜੀ।
ਉਹ ਕਹਿੰਦੀ ਕੁਝ ਮੈਂ ਕਾਂਗਰਸ ਦੀ ਵਰਕਰ ਹਾਂ ਤੇ ਮੈਂ ਕੁਝ ਔਰਤਾਂ ਨੂੰ ਨਾਲ ਲੈ ਕੇ ਐਸਐਸਪੀ ਨੂੰ ਮਿਲਣ ਗਈ ਸੀ, ਕੋਈ ਧੱਕੇ ਮੁੱਕੀ ਦੇ ਖਿਲਾਫ ਗੱਲ ਕਰਨੀ ਹੈ। ਤੇ ਉੱਥੇ ਕਹਿੰਦੀ ਵੇਦ ਪ੍ਰਕਾਸ਼ ਗੁਪਤਾ ਖੜਾ ਸੀ, ਟੋਪੀ ਸਿਰ ਤੇ ਲਈ ਹੋਈ ਸੀ, ਤੇ ਸਾਨੂੰ ਕਿਸੇ ਨੇ ਦੱਸਤਾ ਵੀ ਜਿਹੜਾ ਉਹ ਬੰਦਾ ਖੜਾ ਨਾ ਉਹ ਗਰੀਬ ਗਰਬੇ ਦੀ ਬੜੀ ਮਦਦ ਕਰਦਾ ਤੇ ਤੁਸੀਂ ਉਹਨੂੰ ਮਿਲੋ।
ਜੀ।
ਕਹਿੰਦੇ ਵੀ ਮੈਂ ਉਹਦੇ ਕੋਲੇ ਗਈ ਜਾ ਕੇ, ਜਦੋਂ ਮੈਂ ਕਿਹਾ ਜੀ ਸਤਿ ਸ੍ਰੀ ਅਕਾਲ ਜੀ, ਉਹ ਕਹਿੰਦੇ ਸਤਿ ਸ੍ਰੀ ਅਕਾਲ। ਮੈਂ ਕਿਹਾ ਜੀ ਅਸੀਂ ਗਰੀਬ ਬੰਦੇ ਹੁੰਦੇ, ਸਾਡੀ ਮਦਦ ਕਰੋ। ਤੇ ਉਹ ਕਹਿੰਦੇ ਵੀ ਮੇਰੀ ਜਾਤ ਆਧਾਰਿਤ ਗੱਲ ਕਹਿ ਕੇ, ਮੇਰੀ ਜਾਤ ਦਾ ਨਾਂ ਲੈ ਕੇ ਉਹਨੇ ਕਿਹਾ ਵੀ ਇਹ ਕਾਂਗਰਸ ਪਾਰਟੀ ਨੇ ਮਸ਼ਰਾ ਛੱਡੀਆਂ, ਇਹਨਾਂ ਲੋਕਾਂ ਨੂੰ ਮਸ਼ਰਾ ਛੱਡਿਆ, ਜਾ ਭੱਜ ਇੱਥੋਂ।
ਅੱਛਾ ਜੀ। ਜੀ
ਤੇ ਐਸਸੀ ਐਸਟੀ ਐਕਟ ਦੇ ਤਹਿਤ ਉਹਨੇ ਕੰਪਲੇਂਟ ਪਾਤੀ।
ਜੀ ਬਿਲਕੁਲ।
ਇਹ ਹੋਇਆ ਕਿ ਕੁਦਰਤੀ ਕੰਪਲੇਂਟ ਦੇ ਵਿੱਚ ਜਿਹੜੇ ਜੱਜ ਸਾਹਿਬ ਸੀ, ਜੱਜ ਸਾਹਿਬ ਨੂੰ ਵੀ ਮੇਰਾ ਖਿਆਲ ਪ੍ਰਭਾਵਿਤ ਕਰ ਲਿਆ ਸੀ ਮੁਹੰਮਦ ਮੁਸਤਫਾ ਨੇ।
ਅੱਛਾ ਜੀ।
ਜੱਜ ਸਾਹਿਬ ਨੇ ਵੇਦ ਪ੍ਰਕਾਸ਼ ਗੁਪਤਾ ਹੋਣਾਂ ਦੇ ਜ਼ਮਾਨਤੀ ਵਾਰੰਟ ਕੱਢ ਵਾਰੰਟ ਜਾਰੀ ਕਰ ਦਿੱਤੇ।
ਵਾਰੰਟ ਜਾ ਜੀ।
ਹਾਲਾਂਕਿ ਜਦੋਂ ਕਿਸੇ ਬੰਦੇ ਨੂੰ ਬੁਲਾਉਣਾ ਹੋਵੇ, ਉਹਨੂੰ ਸੰਮਨ ਕੀਤਾ ਜਾਂਦਾ, ਸੰਮਨ ਕੀਤਾ ਜਾਂਦਾ ਹੈ।
ਸੰਮਨ, ਬਿਲਕੁਲ ਜੀ, ਬਿਲਕੁਲ
ਚਲੋ ਜਦੋਂ ਵਾਰੰਟ ਲੈ ਕੇ ਉੱਥੇ ਇੱਕ ਪੁਲਿਸ ਮੁਲਾਜ਼ਮ ਗਿਆ, ਮੈਂ ਵੀ ਕੋਲੇ ਬੈਠਾ ਸੀ, ਉਹ ਕਹਿੰਦਾ ਜੀ ਤੁਹਾਡੇ ਦਾ ਵਾਰੰਟ ਹੈ।
ਜੀ।
ਮੈਂ ਕਿਹਾ ਮੇਰੇ ਵਾਰੰਟ ਕਿਵੇਂ ਜਾਰੀ ਹੋ ਗਏ? ਉਹ ਕਹਿੰਦਾ ਜੀ ਅਦਾਲਤ ਨੂੰ ਪਤਾ, ਮੈਂ ਤਾਂ ਲੈ ਕੇ ਆਇਆ।
ਹਾਂ ਬਿਲਕੁਲ
ਚਲੋ ਮੈਨੂੰ ਉਹ ਜਾਣਦਾ ਸੀ ਪੁਲਿਸ ਵਾਲਾ, ਕਹਿੰਦਾ ਜੀ ਤੁਸੀਂ ਜ਼ਮਾਨਤ ਦੇ ਦਿਓ ਤੇ ਤੁਹਾਡੀ ਪੇਸ਼ੀ ਹੈ ਕੱਲ੍ਹ, ਉੱਥੇ ਜਾਂਦੇ ਰਹੋ।
ਜੀ।
ਅਸੀਂ ਕਚਹਿਰੀ ਚ ਆ ਗਏ, ਸਾਡਾ ਮਿੱਤਰ ਮਿੱਠੂ ਰਾਮ ਗੁਪਤਾ ਵਕੀਲ ਹੁੰਦਾ, ਉਹਨਾਂ ਕੋਲੇ ਗੱਲ ਕੀਤੀ, ਸਾਰੇ ਵਕੀਲ ਵੀ ਹੈਰਾਨ, ਵਕੀਲਾਂ ਦਾ ਇੱਕ ਝੁੰਡ ਇਕੱਠਾ ਹੋ ਗਿਆ।
ਜੀ। ਵੀ ਵੀ ਆ ਕੀ ਆ ਕੀ ਹੋ ਗਿਆ?
ਕਹਿੰਦੇ ਚਲੋ ਜੀ ਚਲੀਏ।
ਠੀਕ ਹੈ
ਅਸੀਂ ਜਾ ਕੇ ਪੇਸ਼ ਹੋਏ ਜੱਜ ਸਾਹਿਬ ਨੂੰ, ਉਹਨਾਂ ਨੇ ਦੱਸਿਆ ਵਕੀਲਾਂ ਨੇ, ਉਹ ਕਹਿੰਦੇ ਵੀ ਇਹ ਬੰਦਾ ਤਾਂ ਉਹ ਹੈ ਜਿਹੜਾ ਆਪਣੀ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਗਰੀਬ ਗੁਰਬੇ ਦੀ ਖਾਤਰ ਲੜਦਾ ਹੈ, ਮਨੁੱਖੀ ਅਧਿਕਾਰਾਂ ਦੀ ਖਾਤਰ ਲੜਦਾ ਹੈ, ਇਹ ਤੱਕ ਜਾਤੀ ਸੂਚਕ ਸ਼ਬਦ ਬੋਲ ਹੀ ਨਹੀਂ ਸਕਦਾ, ਇਹਦੇ ਤੇ ਆਹ ਇਲਜ਼ਾਮ ਲਾਤੇ।
ਜੀ। ਬੋਲ ਹੀ ਨਹੀਂ ਸਕਦਾ।
ਔਰ ਉਹਨਾਂ ਨੇ ਵਕੀਲਾਂ ਨੇ ਪਾਸੇ ਜੱਜ ਸਾਹਿਬ ਦੇ ਕੋਲੇ ਜਾ ਕੇ ਉਹਨਾਂ ਨੂੰ ਕਿਹਾ ਜੀ ਅਸੀਂ ਤੁਹਾਡੇ ਨਾਲ ਇਕੱਲਿਆਂ ਗੱਲ ਕਰਨੀ। ਜੱਜ ਦੱਸਤਾ ਉਹਨਾਂ ਨੇ ਵੀ ਇਹ ਸਾਰਾ ਕੁਝ ਐਸਐਸਪੀ ਨੇ ਕਰਵਾਇਆ।
ਜੀ।
ਚਲੋ ਜੱਜ ਸਾਹਿਬ ਨੇ ਕਹਿਤਾ ਵੀ ਜ਼ਮਾਨਤ ਲੈ ਲਈ। ਜ਼ਮਾਨਤ ਲੈਣ ਤੋਂ ਬਾਅਦ ਉਹ ਕੇਸ ਤਾਂ ਡਿਸਮਿਸ ਹੋਣਾ ਹੀ ਸੀ, ਕੇਸ ਉਹ ਡਿਸਮਿਸ ਹੋ ਗਿਆ। ਫਿਰ ਇੱਥੇ ਇੱਕ ਵਾਰੀ ਮੀਡੀਆ ਨਾਲ ਗੱਲ ਕਰਨ ਲੱਗੇ ਮੁਸਤਫਾ ਸਾਹਿਬ, ਆ ਸਰਕਟ ਹਾਊਸ ਦਾ ਜਿਹੜਾ ਛੋਟਾ ਸਰਕਟ ਹਾਊਸ ਹੈ, ਪੁਰਾਣਾ ਸਰਕਟ ਹਾਊਸ ਜਿਹਨੂੰ ਆਪਾਂ ਛੋਟਾ ਸਰਕਟ ਹਾਊਸ ਕਹਿ ਦਿੰਦੇ, ਉੱਥੇ ਗੱਲ ਚੱਲ ਪਈ ਤੇ ਮੈਂ ਕਿਹਾ, ਮੈਂ ਕਿਹਾ ਜੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ।
ਜੀ। ਸਵਾਲ ਕਰ ਲਿਆ ਤੁਸੀਂ?
ਮੈਂ ਸਵਾਲ ਕੀਤਾ, ਮੈਂ ਕਿਹਾ ਇਹਦੇ ਬਾਰੇ ਜਵਾਬ ਦਿਓ। ਤਾਂ ਮੈਨੂੰ ਕਹਿੰਦਾ ਕਹਿੰਦਾ ਵੀ ਮੈਂ ਮਨੁੱਖੀ ਅਧਿਕਾਰਾਂ ਦੇ ਜਿਹੜੇ ਵਰਕਰ ਹੈ, ਜਿਹੜੇ ਕਾਰਕੁਨ ਆ, ਉਹਨਾਂ ਪ੍ਰਤੀ ਬਾਇਸਡ ਆ, ਮਤਲਬ ਹੈ ਵੀ ਮੈਂ ਉਹਨਾਂ ਨੂੰ ਚੰਗਾ ਨਹੀਂ ਸਮਝਦਾ, ਮੈਂ ਉਹਨਾਂ ਦੇ ਵਿਰੁੱਧ ਆ।
ਅੱਛਾ ਜੀ। ਵਿਰੁੱਧ ਹੈ।
ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਲੋਕ ਜਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਖਿਲਾਫ ਲੜਨ ਵਾਲੇ ਲੋਕਾਂ ਦੇ ਪ੍ਰਤੀ ਜੇ ਐਸਐਸਪੀ ਇਹ ਕਹੇ ਕਿ ਮੈਂ ਉਹਨਾਂ ਨੂੰ ਚੰਗਾ ਨਹੀਂ ਸਮਝਦਾ, ਭਾਵ ਹੈ ਕਿ ਮੈਂ ਉਹਨਾਂ ਨੂੰ ਦੁਸ਼ਮਣ ਸਮਝਦਾ, ਤਾਂ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਬੰਦਾ ਕਿਹੋ ਜਿਹਾ ਸੀ।
ਹਾਂ ਦੇਖੋ ਜੀ, ਕਿਹੋ ਜਿਹਾ।
ਮੈਨੂੰ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਉਹ ਜਿਹੜੀ ਉਹਨੇ ਮੀਡੀਆ ਦੇ ਸਾਹਮਣੇ ਗੱਲ ਕਹੀ ਸੀ ਕਿ ਲਿਖਣ ਵਾਸਤੇ ਦੀ, ਉਹ ਜਦੋਂ ਉਹਨੇ ਕਹੀ ਕਿ ਜੇ ਮੈਂ ਇਹਨੂੰ ਪੰਜਾਬ ਦਾ ਡੀਜੀਪੀ ਬਣਾ ਦਿੰਦਾ ਤੇ ਇਹਨੇ ਪੰਜਾਬ ਦੇ ਵਿੱਚ ਜਿਹੜੀਆਂ ਧੱਜੀਆਂ ਉਡਾ ਦਿੱਤੀਆਂ ਸੀ ਕਾਨੂੰਨ ਦੀਆਂ, ਤੇ ਪਰਵਿੰਦਰ ਮੇਰੇ ਨਾਲ ਦੀ ਨਾਲ ਉਹ ਗੱਲ ਯਾਦ ਆ ਗਈ।
ਬਿਲਕੁਲ ਜੀ।
ਅੱਜ ਉਹ ਤੇ ਮੁਸੀਬਤ ਪਈ ਹੈ, ਹਰ ਬੰਦੇ ਤੇ ਮੁਸੀਬਤ ਪੈਂਦੀ ਹੈ, ਕਿਸੇ ਤੇ ਕਿਸੇ ਦੇ ਰੂਪ, ਕਿਸੇ ਕਿਸੇ ਰੂਪ ਦੇ ਵਿੱਚ। ਮੰਨ ਲਓ ਜੇ ਆਪਾਂ ਸਾਰੀਆਂ ਗੱਲਾਂ ਮੰਨ ਲਈਏ ਜਿਹੜੀਆਂ ਵੀਡੀਓਜ਼ ਤੁਰੀਆਂ ਫਿਰਦੀਆਂ ਕਿ ਉਹਨੇ ਲੋਕਾਂ ਦੇ ਬੱਚੇ ਮਾਰੇ, ਉਹਨੇ ਬੇਗੁਨਾਹਾਂ ਨੂੰ ਮਾਰਿਆ, ਉਹਨੇ ਵੈਸਟ, ਜਿਹੜਾ ਬੰਦਾ ਮਨੁੱਖੀ ਅਧਿਕਾਰਾਂ ਦੇ ਕਾਰਕੁਨਾਂ ਪ੍ਰਤੀ ਵੈਸਟ ਹੈ, ਤੇ ਜਿਨ੍ਹਾਂ ਦੀ ਕੋਈ ਛੋਟੀ ਮੋਟੀ ਗਲਤੀ ਹੋਊ ਉਹਨਾਂ ਦੇ ਪ੍ਰਤੀ ਉਹ ਵੈਸਟ ਕਿਵੇਂ ਨਹੀਂ ਹੋਊ?
ਜੀ, ਬਿਲਕੁਲ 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 ਜੀ। ਬਿਲਕੁਲ ਜੀ।
ਮੈਂ ਵਿਸ਼ਵਾਸ ਨਹੀਂ ਰੱਖਦਾ, ਪਰ ਕਹਿੰਦੇ ਹੁੰਦੇ ਆ ਵੀ ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ।
ਭਰ ਲਾ।
ਨੌਜਵਾਨ ਮੁੰਡਾ ਮਰਿਆ ਅਕੀਲ, ਸਾਨੂੰ ਉਹਦੇ ਬੱਚਿਆਂ ਨਾਲ ਹਮਦਰਦੀ ਹੈ, ਮਾੜੀ ਗੱਲ ਹੋਈ, ਨਹੀਂ ਮਰਨਾ ਚਾਹੀਦਾ ਸੀ, ਬੱਚਿਆਂ ਦੀ ਪਾਲਣ ਪੋਸ਼ਣ ਦੀ ਪ੍ਰੋਬਲਮ ਹੁੰਦੀ ਹੈ।
ਹਮਦਰਦੀ ਹੈ ਜੀ।
ਲੇਕਿਨ ਜੇ ਆਪਾਂ ਦੇਖੀਏ ਵੀ ਇਹ ਬੰਦੇ ਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਵੀ ਬਹੁਤ ਕੁਝ ਕੀਤਾ ਹੈ।
ਜੀ।
ਯਾਦ ਹੈ ਮੇਰੇ ਜਦੋਂ ਇਹ ਆਪਣੇ ਨਵਜੋਤ ਸਿੰਘ ਸਿੱਧੂ ਦਾ ਹੁੰਦਾ ਸੀਗਾ ਸਲਾਹਕਾਰ, ਚੰਨੀ ਸਰਕਾਰ ਹੁੰਦੀ ਸੀ, ਤੇ ਛੁੱਟੀ ਵਾਲੇ ਦਿਨ ਇੱਕ ਆਰਡਰ ਜਾਰੀ ਹੁੰਦਾ ਪੰਜਾਬ ਸਰਕਾਰ ਦਾ ਕਿ ਜੀ ਵਕਫ ਬੋਰਡ ਦਾ ਦੀ ਚੇਅਰਪਰਸਨ ਉਹ ਜੁਨੈਬ, ਇਹਦੀ ਨੂੰਹ ਦਾ ਨਾਂ ਜਨੈਬ ਹੈ, ਜਨੈਬ ਜਨੈਬਾ ਅਖਤਰ ਹੈ, ਕਿ ਉਹਨੂੰ ਜੀ ਮੈਨੂੰ ਆਪਣੀ ਪੰਜਾਬ ਦੇ ਵਕਫ ਬੋਰਡ ਦੀ ਚੇਅਰਪਰਸਨ ਲਾਤਾ।
ਜੀ ਜੀ ਜੁਨੈਲਾ ਕੁਛ ਕਰ ਜੀ, ਹਾਂਜੀ ਜੀ, ਚੇਅਰਪਰਸਨ ਲਾਤਾ।
ਤੇ ਉਹ ਅਖਬਾਰਾਂ 'ਚ ਖਬਰਾਂ ਲੱਗੀਆਂ ਕਿ ਛੁੱਟੀ ਵਾਲੇ ਦਿਨ ਲਾਇਆ।
ਜੀ।
ਉਹ ਕੀ ਆਫਤ ਆ ਗਈ ਜਿਸ ਚਾਰ ਸਾਲ ਉਹ ਉੱਥੇ ਦੀ ਆਪਣੀ ਰਹੀ ਹੈ, ਚੇਅਰਪਰਸਨ ਰਹੀ ਹੈ। ਆ ਇਹਨੂੰ ਆਪਾਂ ਕਵਾਂਗੇ ਕਿ ਜਿਹੜੀ ਤਾਕਤ ਦੀ ਦੁਰਵਰਤੋਂ ਕਰਨੀ। ਜਦੋਂ ਬੰਦਾ ਡੀਜੀਪੀ ਸੀ ਉਦੋਂ ਉਹਨੇ ਕਿਉਂ ਨਹੀਂ ਕੀਤਾ?
ਜੀ
ਨਾ ਡੀਜੀਪੀ ਨਹੀਂ ਸੀ, ਇਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਦਾ ਐਡਵਾਈਜ਼ਰ ਸੀ।
ਜੀ।
ਜਦੋਂ ਹਾਲਤ ਇਹ ਬਣੀ ਕਿ ਨਵਜੋਤ ਸਿੰਘ ਸਿੱਧੂ ਨੇ ਨਾਰਾਜ਼ ਹੋ ਕੇ ਚੰਨੀ ਦੇ ਨਾਲ ਤੇ ਅਸਤੀਫਾ ਦਿੱਤਾ ਪ੍ਰਧਾਨਗੀ ਤੋਂ, ਤੇ ਨਾਲ ਹੀ ਨੇ ਸੁਲਤਾਨਾ ਨੇ ਵੀ, ਰਜ਼ੀਆ ਸੁਲਤਾਨਾ ਨੇ ਵੀ ਅਸਤੀਫਾ ਦਿੱਤਾ ਸੀ, ਕਹਿੰਦੀ ਮੈਂ ਮੰਤਰੀ ਮੰਡਲ ਤੋਂ ਅਸਤੀਫਾ ਦਿੱਤਾ।
ਜੀ, ਅੱਛਾ ਜੀ।
ਫਿਰ ਜਦੋਂ ਪਤਾ ਲੱਗਿਆ ਵੀ ਕਾਂਗਰਸ ਹਾਈ ਕਮਾਂਡ ਨੇ ਮੁੱਖ ਮੰਤਰੀ ਤਾਂ ਇਸੇ ਨੂੰ ਰੱਖਣਾ, ਤਿੰਨ ਮਹੀਨੇ ਵਾਲਾ ਮੁੱਖ ਮੰਤਰੀ ਸੀ ਉਹ, ਇੱਕ ਸੌ ਗਿਆਰਾਂ ਦਿਨਾਂ ਦੀ ਟੈਨਿਓਰ ਸੀ ਮੇਰੇ ਖਿਆਲ ਉਸ ਸਰਕਾਰ ਦੀ, ਵੀ ਉਹ ਤਾਂ ਦੁਬਾਰਾ ਹੈ ਨਹੀਂ, ਅਗਲੀ ਕੈਬਨਿਟ ਮੀਟਿੰਗ ਦੇ ਵਿੱਚ ਆਪ ਹੀ ਚਲੀ ਗਈ, ਉੱਥੇ ਵੀ ਚਲੀ ਗਈ ਸੀ।
ਜੀ,
ਸੋ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਨ ਵਾਲਾ ਬੰਦਾ ਜਿਹੜਾ ਹੈਗਾ, ਇਹਦਾ ਹੀ ਮਤਲਬ ਕਾਰ ਵਿਹਾਰ ਇਸ ਕਿਸਮ ਦਾ ਹੈ, ਔਰ ਆਪਦੇ ਕੁਲੀਗਸ ਦੇ ਨਾਲ ਵੀ ਇਹਦੀ ਬਹੁਤੀ ਕਦੇ ਬਣੀ ਨਹੀਂ।
ਜੀ। ਬਣੀ ਨਹੀਂ।
ਇਹਨੇ ਹਰ ਥਾਂ ਦੇ ਉੱਤੇ ਮਤਲਬ ਧੱਕਾ ਮੁੱਕੀਆਂ ਕਰਦਾ ਰਿਹਾ ਲੋਕਾਂ ਦੇ ਨਾਲ। ਤੇ ਜੇ ਕੁੱਲ ਮਿਲਾ ਕੇ ਦੇਖੀਏ, ਮੇਰਾ ਖਿਆਲ ਜਦੋਂ ਪੁਲਿਸ ਵਾਲਾ ਇਹ ਕਵੇ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਦੇ ਵਿੱਚ ਕਰ, ਉਹਦਾ ਦੌਰ ਹੀ ਹੋ ਜਿਹਾ ਸੀ।
ਜੀ।
ਮੰਨਿਆ ਕਿ ਉਦੋਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੁੰਦੀ ਸੀ, ਪਰ ਕੋਈ ਬੰਦਾ ਮੇਰਾ ਖਿਆਲ ਹੈ ਵੀ ਇਹ ਤਾਂ ਕਦੇ ਕਦੇ ਕਿਸੇ ਵੀ ਪੁਲਿਸ ਅਫਸਰ ਨੇ ਨਹੀਂ ਕਿਹਾ ਵੀ ਮੈਂ ਮਨੁੱਖੀ ਅਧਿਕਾਰਾਂ ਦੇ ਕਾਰਕੁਨਾਂ ਪ੍ਰਤੀ ਬਹਿਸ ਨਾ।
ਬਿਲਕੁਲ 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 ਬਿਲਕੁਲ
P U C L, People's Union for Civil Liberties, ਜਸਟਿਸ ਤਾਰਾ ਕੁੰਡੇ ਦੇ ਪ੍ਰਧਾਨ ਹੁੰਦੇ ਸੀ।
ਜੀ, ਅੱਛਾ ਜੀ।
ਔਰ ਮੈਂ ਤੁਹਾਨੂੰ ਯਾਦ ਕਰਾਉਣਾ, ਜਦੋਂ ਉੱਨੀ ਸੌ ਚੁਰਾਸੀ ਚ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖ ਕਤਲੇਆਮ ਹੋਇਆ, ਉਸ ਵੇਲੇ ਜਿਹੜੀ ਸਭ ਤੋਂ ਪਹਿਲੀ ਜਿਹੜੀ ਰਿਪੋਰਟ ਜਾਰੀ ਕੀਤੀ ਸੀ ਸਿੱਖ ਕਤਲੇਆਮ ਦੀ, ਉਹ ਜਸਟਿਸ ਤਾਰਾ ਕੁੰਡੇ ਨੇ ਪੀਯੂਸੀਐਲ ਦੇ ਪ੍ਰਧਾਨ ਵਜੋਂ ਜਿਹੜੀ ਹੈ ਉਹ ਜਾਰੀ ਕੀਤੀ ਸੀ, ਤੇ ਵੇਦ ਪ੍ਰਕਾਸ਼ ਗੁਪਤਾ ਉਸ ਪੀਯੂਸੀਐਲ ਦੇ ਨਾਲ ਜੁੜੇ ਹੋਏ ਸੀ।
ਜੀ ਜੀ, ਜਾਰੀ ਕੀਤੀ ਸੀ, ਨਾਲ ਜੁੜੇ
ਤੇ ਇਹ ਉਹਦੇ ਪ੍ਰਤੀ ਵੀ ਜੇ ਇਹੋ ਜਿਹੀ ਗੱਲ ਕਰਦਾ ਤਾਂ ਅੰਦਾਜ਼ਾ ਲਾ ਲਓ ਕਿ ਜਿਹੜਾ ਇਹਦਾ ਪੀਰੀਅਡ ਸੀ ਜਦੋਂ ਇਹ ਪੰਜਾਬ ਦੇ ਵਿੱਚ ਪਾਵਰ ਦੇ ਵਿੱਚ ਰਿਹਾ, ਇਹਨੇ ਕਾਨੂੰਨ ਦੀਆਂ ਕਿੰਨੀਆਂ ਧੱਜੀਆਂ ਉਡਾਈਆਂ ਹੋਣਗੀਆਂ ਔਰ ਕਿੰਨੇ ਲੋਕਾਂ ਨੂੰ ਇਹਨੇ ਮਾਰਿਆ ਹੋਊਗਾ।
ਜੀ, ਧੱਜੀਆਂ ਦਾ। ਬਿਲਕੁਲ, ਬਹੁਤ ਬਹੁਤ ਧੰਨਵਾਦ। ਇਹ ਸੀਗੀ ਆਪਣੇ ਮੁਹੰਮਦ ਮੁਸਤਫਾ ਸਾਹਿਬ ਦੀ ਕੁੰਡਲੀ। ਤੇ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ।
ਤੁਸੀਂ ਦੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ। ਮੇਰੀ ਸਾਰੇ ਹੀ ਜਿੰਨੇ ਫੇਸਬੁੱਕ ਸਾਡਾ ਪੇਜ ਦੇਖਦੇ ਆ, ਦੋਸਤਾਂ, ਮਿੱਤਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਅਪੀਲ ਹੈ ਵੀ ਪੇਜ ਨੂੰ ਵੱਧ ਤੋਂ ਵੱਧ ਸਾਡੇ ਨੂੰ ਫਾਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਇਹ ਮੈਸੇਜ ਅੱਗੇ ਤੱਕ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਜੀ।